ਇਹੀ ਸਾਰਾ ਦਿਨ ਕੰਮ ਹੈ। ਜਿੰਨੀ ਤੁਹਾਡੀ ਸ਼ਰਧਾ ਹੈ ਉਹ ਵੀ ਸਾਨੂੰ ਪਤਾ ਹੈ। ਹਾਂਜੀ, ਤੇ ਤੁਹਾਨੂੰ ਵੀ ਪਤਾ ਮੇਰੇ ਬਾਰੇ।
ਸ਼ਰਧਾ ਕੀ ਹੁੰਦੀ ਹੈ ਜੀ?
ਹਾਂਜੀ,
ਸ਼ਰਧਾ ਕੀ ਹੁੰਦੀ ਹੈ ਜੀ?
ਇਹ ਤਾਂ ਤੁਹਾਨੂੰ ਪਤਾ ਹੋਣਾ ਚਾਹੀਦਾ।
ਨਹੀਂ, ਤੁਸੀਂ ਸ਼ਰਧਾ ਲਫ਼ਜ਼ ਵਰਤਿਆ ਨਾ, ਆਪਾਂ ਉਹਦੇ ਤੇ ਹੀ ਥੋੜਾ।
ਸ਼ਰਧਾ ਨੂੰ ਵਿਸ਼ਵਾਸ ਹੁੰਦਾ ਹੈ ਵੀ ਇਹ।
ਗੁਰਬਾਣੀ ਦੇ ਤੁਸੀਂ ਗਿਆਤਾ ਹੋ ਜੀ। ਸ਼ਰਧਾ ਦਾ ਮਤਲਬ ਵਿਸ਼ਵਾਸ ਨਹੀਂ ਹੁੰਦਾ। ਇਹ ਸਿੱਖ ਗਲਤ ਇਹਦਾ ਅਰਥ ਕੱਢ ਰਿਹਾ। ਨਾਨਕ ਦਾਸ ਇਹਾ ਸੁਖ ਮੰਗੈ ਮੋਕੋ ਕਰ ਸੰਤਨ ਕੀ ਧੂਰੇ। ਇਹ ਤੋਂ ਪਹਿਲੀ ਪੰਕਤੀ ਤੁਸੀਂ ਪੜ੍ਹੋ ਜੀ।
ਤੇ ਇੱਕ ਇਹ ਦਾ ਮਤਲਬ ਇੱਕ ਹੀ ਅਰਥ ਥੋੜ੍ਹੀ ਹੁੰਦਾ ਹੈ।
ਹੋਰ ਵੀ ਇਹ 40 ਕੁ ਵਾਰੀ ਆਉਂਦਾ ਜੀ ਗੁਰੂ ਗ੍ਰੰਥ ਸਾਹਿਬ 'ਚ ਸ਼ਰਧਾ ਲਫ਼ਜ਼, ਸਾਰੇ ਥਾਵਾਂ ਤੇ ਮਨ ਦੀ ਇੱਛਾ ਪੂਰਨ ਦੇ ਨਾਲ ਸੰਬੰਧਿਤ ਹੈ।
ਹਾਂਜੀ,
ਸਿੱਖਾਂ ਦੀ ਘਰ ਦੀ ਇੱਕ ਇੱਕ ਇੱਟ ਕੱਢ ਕੇ ਸਿੱਖ ਧਰਮ ਦਾ ਮਹਿਲ ਢੇਗ ਦਿੱਤਾ ਗਿਆ ਹੈ। ਸ਼ਰਧਾ ਦਾ ਮਤਲਬ ਮਨ ਦੀ ਇੱਛਾ ਪੂਰੀ ਕਰਨ ਤੋਂ ਹੈ। ਸ਼ਰਧਾ ਦਾ ਮਤਲਬ ਇੱਛਾ, ਵਿਸ਼ਵਾਸ ਨਹੀਂ ਹੁੰਦਾ ਜੀ। ਰਹਿਰਾਸ 'ਚ ਇਹ ਆਉਂਦਾ ਲਫ਼ਜ਼, ਮੈਂ ਤਾਂ ਤੁਹਾਨੂੰ ਕਿਹਾ।
ਚਲੋ ਤੁਹਾਡਾ ਬਹਿਸ ਨਹੀਂ ਕਰਨੀ। ਮੈਂ ਪਹਿਲੇ ਕਹਿੰਦਾ ਵੀ ਮੈਨੂੰ ਤੁਹਾਡਾ ਦਿਸਦਿਆ ਸਾਰੀ ਗੱਲਬਾਤ ਮੈਂ ਪਹਿਲੇ ਸਮਝ ਬੈਠਾ, ਤੇ ਫਾਇਦਾ ਹੀ ਕੋਈ ਨਹੀਂ ਗੱਲ ਕਰਨ ਦਾ। ਹਾਂਜੀ,
ਵੀਰ ਜੀ, ਕੋਈ ਨਾ ਕੋਈ ਤਾਂ ਫਾਇਦਾ ਹੋ, ਤੁਸੀਂ ਸਾਡੇ ਜਥੇਦਾਰ ਹੋ, ਸ਼ਾਇਦ ਤੁਸੀਂ ਸਾਨੂੰ ਸਮਝਾ ਹੀ ਦੋਗੇ।
ਅਸੀਂ ਤਾਂ ਸਮਝਣ ਆਏ ਆ, ਅਸੀਂ ਕੋਈ ਤੁਹਾਡੇ ਕੋਲ ਸਿੱਖਣਾ, ਅਸੀਂ ਤਾਂ ਸਾਨੂੰ ਥੋੜ੍ਹਾ ਪਤਾ,
ਅਸੀਂ ਸਮਝਣਾ ਹੈ ਤੁਹਾਡੇ ਕੋਲ।
ਤੁਸੀਂ ਜ਼ਿਆਦਾ ਸਿੱਖੇ ਹੋਏ ਆ, ਤੁਸੀਂ ਤਾਂ ਦੱਸਣਾ ਚਾਹੁੰਦੇ ਵੀ ਸਾਨੂੰ ਤੁਹਾਡੇ ਨਾਲੋਂ ਜ਼ਿਆਦਾ ਜਾਣਕਾਰੀ ਹੈ, ਇਹ
ਅਸੀਂ ਤਾਂ ਕੋਈ ਸਿੱਖਣ ਆਏ ਆ। ਨਹੀਂ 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 ਜੀ,
ਅਸੀਂ ਤੁਹਾਨੂੰ
ਦੱਸਣਾ ਚਾਹੁੰਦੇ ਆ, ਮੈਨੂੰ ਇਹ ਨਹੀਂ ਦੱਸਦੇ।
ਅਸੀਂ ਤਾਂ ਸਿੱਖਣ ਆਏ ਆ ਜੀ ਤੁਹਾਡੇ ਤੋਂ, ਤੁਸੀਂ ਸਾਡੇ ਜਥੇਦਾਰ ਹੋ।
ਨਹੀਂ ਨਹੀਂ ਮਹਾਰਾਜ, ਉਹ ਸਿੱਖਣ ਵਾਲੇ ਹੋਰ ਹੀ ਹੁੰਦੇ ਆ। ਹਾਂਜੀ, ਤੁਸੀਂ ਤਾਂ ਦੱਸਣਾ ਚਾਹੁੰਦੇ ਹੋ ਸਾਡੇ ਕੋਲ ਸਾਨੂੰ ਜਾਣਕਾਰੀ ਤੁਹਾਡੇ ਨਾਲੋਂ ਜ਼ਿਆਦਾ ਆ, ਇਹ ਤੁਸੀਂ ਦੱਸਣਾ ਚਾਹੁੰਦੇ ਆ।
ਨਹੀਂ, ਅਸੀਂ ਤਾਂ ਤੁਹਾਡੇ ਵਾਸਤੇ ਥੋੜੇ ਸਵਾਲ ਬਣਾ ਕੇ ਰੱਖੇ ਹੋਏ, ਜਿਹਦੇ ਤੁਸੀਂ 5-7 ਮਿੰਟ ਵੀ ਸਾਨੂੰ ਐਕਸਪਲੇਨ ਕਰ ਦਿਓ, ਬਹੁਤ ਬਹੁਤ ਹੋਏਗਾ ਜੀ, ਕਾਫੀ।
ਨਹੀਂ, ਮੈਂ ਸਵਾਲਾਂ ਜਵਾਬ ਦੇਣ ਵਾਸਤੇ ਆਇਆ ਹੀ ਨਹੀਂ ਕਦੀ।
ਨਹੀਂ, ਜਦੋਂ ਉੱਥੋਂ ਆਏ ਸੀ ਉਦੋਂ ਹੀ ਇਹਨਾਂ ਨੇ ਕਿਹਾ ਸੀ ਕਿ ਪਹਿਲਾਂ ਹੁਣ ਮੈਂ ਫੈਮਿਲੀ ਤੌਰ ਤੇ ਜਿੱਥੇ ਜਾਣਾ ਹੈ, ਫੈਮਿਲੀ ਤੌਰ ਤੇ ਜਾਣਾ ਹੈ, ਵੀ ਮੈਂ ਸਵਾਲ ਜਵਾਬ ਦੇ ਮੂਡ ਵਿੱਚ ਨਹੀਂ ਗਿਆ।
ਨਹੀਂ, ਏਦਾਂ ਨਾ ਸਾਡੇ ਜਥੇਦਾਰ
ਨਾਲੇ ਅੰਕਲ ਜੀ ਨੇ ਕਹਿ ਕੇ ਘੱਲਿਆ, ਇਹਨਾਂ ਨੇ ਕਿਹਾ ਹੀ ਹੋਣਾ ਕਿ ਹਾਂਜੀ,
ਨਹੀਂ, ਮੈਂ ਹਾਂ ਇਹ ਵੀ ਪਹਿਲਾਂ ਵੀ ਗੱਲ ਕਰ ਰਿਹਾ ਸਾਂ।
ਹਾਂਜੀ।
ਇਹ ਤਾਂ ਇਹਨਾਂ ਨੂੰ ਹੁਣ ਪਤਾ ਹੋਏਗਾ ਸਾਰਾ ਹੀ।
ਹਾਂਜੀ।
ਹਾਂ,
ਨਹੀਂ,
ਤੇ ਫਿਰ ਤੁਸੀਂ ਰਿਕਾਰਡਿੰਗ ਤੋਂ ਬਗੈਰ ਕੋਈ ਗੱਲਬਾਤ ਕਰਨੀ, ਕੋਈ ਪੁੱਛਣਾ ਚਾਹੁੰਦੇ ਹੋ ਤਾਂ ਉਸ ਤਰ੍ਹਾਂ ਕਰੋ।
ਇਹ ਹੁਣ ਕੋਈ CBI ਦੀ ਰਿਕਾਰਡਿੰਗ ਥੋੜੀ ਹੈ ਜੀ, ਅਸੀਂ ਸਿੱਖ ਧਰਮ ਦੇ ਬਾਰੇ
ਇਹ ਤਾਂ ਆਪਣੇ ਹੀ
ਇਹ
ਗੱਲ ਕਰਾਂਗੇ।
ਆ, ਸਾਡੀ ਆਪਣੀ ਆਪਣੇ ਸਾਨੂੰ ਸਾਡੇ ਕੋਲ ਆਇਆ ਅਕਸਰ, ਇਹ ਤਾਂ ਸਾਡੇ ਲਈ ਆਪਣੇ ਲਈ ਆ, ਅਸੀਂ ਤਾਂ ਉਹਨਾਂ ਦੀ ਫੋਟੋ ਵੀ ਖਿੱਚਣੀ ਸੀ, ਸਾਡੇ ਕੋਲ ਆਇਆ।
ਸੀਬੀਆਈ ਤੋਂ ਹੈ ਵੀ ਵੱਡੀ ਵੀ ਬਣ ਸਕਦੀ ਹੈ, ਸਾਨੂੰ ਵੀ ਪਤਾ ਹੈ।
ਇਹ ਤਾਂ ਕੋਈ ਕਹਿੰਦੇ ਆ ਵੀ ਸਮਾਂ ਦੇ ਬਹੁਤ ਅਸੀਂ ਤਾਂ ਵਧੀਆ ਵੀ ਸਾਨੂੰ ਸਾਡੇ ਦਰਸ਼ਨ ਹੋਏ ਸਾਨੂੰ ਇਹਨਾਂ ਦੇ।
ਜਥੇਦਾਰ ਜੀ, ਤੁਸੀਂ ਦਸਮ ਗ੍ਰੰਥ ਦੀ ਕਾਫੀ ਵਕਾਲਤ ਕਰਦੇ ਹੋ, ਉਹ ਬੜੀ ਸੋਹਣੀ ਵਕਾਲਤ ਕਰਦੇ ਹੋ। ਇਹ ਕਾਲ ਉਸਤਤ ਕਿਸੇ ਹੋਰ ਬਾਣੀ ਦਾ ਉਲੱਥ ਹੈ?
ਇਹ ਹੁਣ ਮੈਂ ਤਾਂ ਪਹਿਲੇ ਕਹਿਤਾ, ਮੈਂ ਤੁਹਾਡੇ ਸਵਾਲ ਦਾ ਜਵਾਬ ਦਿੰਦਾ, ਮੈਂ ਕ੍ਰਿਟਿਸਾਈਜ਼ ਵਿੱਚ ਪੈਣਾ ਹੀ ਨਹੀਂਗਾ।
ਲੋ ਜੀ, ਆਪਾਂ ਚੱਲ
ਨਹੀਂ, ਮੈਂ ਵੀ ਵੈਸੇ ਪਹਿਲਾਂ ਵੀ ਬੇਨਤੀ ਹੀ ਕੀਤੀ ਸੀ ਕਿ ਆਪਾਂ ਉਹਨਾਂ ਕੰਟਰੋਵਰਸੀ ਵਿੱਚ ਇੱਥੇ ਨਾ ਹੀ ਉਲਝਾਂਗੇ ਤੇ ਚੰਗਾ ਰਹੇਗਾ।
ਮੈਂ ਨੇੜੇ ਬੈਠ ਕੇ
ਜ਼ਰੂਰ, ਕਿਉਂ ਨਹੀਂ, ਇੱਥੇ ਆਉਣੀ।
ਮੇਰੇ ਕੋਲ ਇੱਕ ਫੁੱਟਨੋਟ ਹੈਗਾ ਜੀ ਮਹਾਂਕੋਸ਼ ਦਾ 295 ਪੰਨੇ ਤੋਂ ਲੈਂਦੇ ਵੀ ਅਕਾਲ ਉਸਤਤ ਬਾਰੇ ਭਾਈ ਕਾਹਨ ਸਿੰਘ ਨਾਭਾ ਮਹਾਨਕੋਸ਼ ਪੰਨਾ 295 ਤੇ ਲਿਖਦੇ, ਪੰਡਤ ਰਾਮ ਕ੍ਰਿਸ਼ਨ ਦਾ ਰਚਿਆ ਭਗਵਤੀ ਪਦਿਆ ਪੁਸ਼ਪਾਂਜਲੀ ਬਹੁਤ ਪੁਰਾਣਾ ਹੈ, ਜਿਸ ਦੇ 30 ਤ੍ਰਿਭੰਗੀ ਛੰਦ ਹਨ। ਇਸ ਦੇ ਸੁਤੰਤਰ ਅਨੁਵਾਦ ਦਾ ਇਹ ਅਕਾਲ ਉਸਤਤ ਪਾਠ ਹੈ। ਇਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਦੇਖੋ, ਅਸੀਂ ਤਾਂ ਇੱਕ ਗੱਲ ਜਾਣਦੇ ਵੀ ਸਾਰੀ ਦਸਮ ਗ੍ਰੰਥ ਦੀ ਜਿਹੜੀ ਰਚਨਾ ਹੈ ਗੁਰੂ ਗੋਬਿੰਦ ਸਿੰਘ ਜੀ ਦੀ ਆਪਣੀ ਹੈ। ਇਸ ਤੇ ਅਸੀਂ ਨਾ ਕੋਈ ਕਾਹਨ ਸਿੰਘ ਨਾਭੇ ਨੂੰ ਜਾਣਦੇ ਹਾਂ, ਨਾ ਹੋਰ ਕਿਸੇ ਨੂੰ ਜਾਣਦੇ ਹਾਂ।
ਸੁਤੰਤਰ ਪਾਠ ਦਾ ਮਤਲਬ ਹੁੰਦਾ ਵੀ ਇਹ ਉਸ ਦਾ ਬਿਲਕੁਲ ਹੂ ਬਹੂ ਤਰਜਮਾ ਉਸ ਤਰ੍ਹਾਂ ਕੀਤਾ ਗਿਆ।
ਤੇ ਕਾਹਨ ਸਿੰਘ ਨਾਭਾ ਉੱਥੇ ਕੋਲੇ ਬੈਠਾ ਸੀ ਮਹਾਰਾਜ ਦੇ ਜਦੋਂ ਹੋਇਆ, ਉਹਨੂੰ ਕੀ ਪਤਾ, ਉਹਨੇ ਕਿੱਥੋਂ ਲਿਖਿਆ?
ਤੇ ਉਹਨੇ ਆਪਣੇ ਗ੍ਰੰਥ 'ਚ ਲਿਖਿਆ ਜੀ, ਉਹਦੇ 'ਚ ਉਹਨੇ
ਨਹੀਂ, ਉਹ ਗ੍ਰੰਥ ਲਿਖਿਆ, ਗ੍ਰੰਥ ਮੈਂ ਵੀ ਲਿਖ ਸਕਦਾ, ਤੁਸੀਂ ਲਿਖ ਸਕਦੇ ਹੋ, ਗ੍ਰੰਥ ਕੋਈ ਲਿਖਦਾ, ਉਹਨੂੰ ਕੀ ਸਬੂਤ ਉਹਦੇ ਕੋਲ ਮਹਾਰਾਜ ਦੇ ਹੈਗਾ ਹੈ?
ਗ੍ਰੰਥ ਮੈਂ ਵੀ ਲਿਖ ਸਕਦਾ, ਤੁਸੀਂ ਵੀ ਲਿਖ ਸਕਦੇ ਆ, ਭਾਜੀ ਵੀ ਲਿਖ ਸਕਦੇ ਆ।
ਉਹਦੇ ਕੋਲ ਕੀ ਪ੍ਰੂਫ ਹੈਗਾ, ਕਿਹੜੇ ਪ੍ਰੂਫ ਨਾਲ ਕਹਿ ਰਿਹਾ?
ਆਪਣੇ ਕੋਲ ਗੀਤਾ ਤਾਂ ਅੱਜ ਕੱਲ੍ਹ ਹੈ ਹੀ ਨਹੀਂ ਜੀ।
ਗੁਰੂ ਗ੍ਰੰਥ ਸਾਹਿਬ।
ਗੀਤਾ ਦੇ 700 ਸ਼ਲੋਕਾਂ ਦਾ ਤਰਜਮਾ ਹੈਗਾ ਮਾਰਕੰਡੇ ਪੁਰਾਣ। ਇਹਦੇ ਬਾਰੇ ਤੁਸੀਂ ਕੀ ਕਹੋਗੇ? ਗੀਤਾ ਅੱਜ ਆਪਣੇ ਕੋਲ ਹੈਗੀ ਹੈ, ਗੀਤਾ ਦੇ 700 ਸ਼ਲੋਕਾਂ ਦਾ ਤਰਜਮਾ ਮਾਰਕੰਡੇ ਪੁਰਾਣ।
ਹੈਲੋ,
ਜਿਹੜਾ ਤਰਜਮਾ ਕਰਦਾ ਹੈ ਉਹ ਉਹਦਾ, ਜੇ ਫਰਜ਼ ਕਰੋ ਗੁਰੂ ਗੋਬਿੰਦ ਸਿੰਘ ਜੀ ਨੇ ਇਹ ਤਰਜਮਾ ਕਰਵਾਇਆ ਵੀ ਹੋਵੇ ਤਾਂ ਉਹ ਉਹਦਾ ਕਰਤਾ ਨਹੀਂ ਬਣ ਜਾਂਦਾ।
ਮੇਰਾ ਖਿਆਲ ਹੈ ਕਿ
ਜੇ ਕਰਤਾ ਨਹੀਂ ਬਣ ਜਾਂਦਾ ਤਾਂ ਇਹ ਸਾਰਾ ਦਸਮ ਗ੍ਰੰਥ ਗੁਰੂ ਗੋਬਿੰਦ ਸਿੰਘ ਦੀ ਬਾਣੀ ਕਿਸ ਤਰ੍ਹਾਂ ਹੋਈ?
ਦੇਖੋ, ਅਸੀਂ ਤਾਂ ਕਹਿੰਦੇ ਵੀ ਮਹਾਰਾਜ ਦੀ ਬਾਣੀ ਹੈ, ਅਸੀਂ ਇਸ ਤੋਂ ਬਾਅਦ ਕੋਈ ਨਹੀਂ ਤੇ ਸਾਨੂੰ ਲੋੜ ਹੀ ਨਹੀਂ ਸਮਝਾਉਣ, ਤੁਹਾਨੂੰ ਸਮਝਾ ਕੇ ਹੀ ਕੀ ਲੈਣਾ?
ਨਹੀਂ, ਤੁਸੀਂ ਕਿਸੇ ਲੌਜਿਕ ਨਾਲ ਸਮਝਾਓ ਨਾ ਜੀ ਇਸ ਗੱਲ ਨੂੰ।
ਤੁਸੀਂ ਸਮਝਣ ਵਾਲੇ ਬੰਦੇ ਹੀ ਨਹੀਂ ਕਿ ਮੈਂ ਤਾਂ ਪਹਿਲੇ ਕਹਿ ਤਾ, ਸਮਝਣ ਵਾਲੇ ਹੋਰ ਹੀ ਹੁੰਦੇ ਨੇ।
ਨਹੀਂ
ਨਾ ਤੁਸੀਂ ਸਮਝਣਾ, ਨਾ ਹੀ ਤੁਹਾਨੂੰ ਸਮਝਾਉਣ ਦੀ ਲੋੜ ਹੈ ਸਾਨੂੰ। ਇਹ ਮੱਥਾ ਮਾਰਨ ਦਾ ਫਾਇਦਾ ਕੋਈ ਨਹੀਂ ਤੁਹਾਡੇ ਨਾਲ।
ਤੁਸੀਂ
ਨਹੀਂ, ਤੁਸੀਂ ਸਾਡੇ ਜਥੇਦਾਰ ਆ, ਤੁਸੀਂ ਸਾਨੂੰ ਸਮਝਾਓਗੇ ਤਾਂ ਹੋਰ ਕੌਣ ਸਮਝਾਊਗਾ?
ਜਥੇਦਾਰ ਤੋਂ ਜਥੇਦਾਰ ਤੋਂ ਜਥੇਦਾਰ ਵਾਲੀ ਸ਼ਕਲ ਤੇ ਜਥੇਦਾਰ ਨਾਲ ਗੱਲ ਕਰਨ ਵਾਲੀ ਹੈ।
ਨਹੀਂ ਕਿੱਦਾਂ ਉਹ
ਮੈਂ ਤਾਂ ਮੂੰਹ ਸੇ ਮੁੰਨਿਆ ਵੱਡਾ ਜਥੇਦਾਰ ਬਣਦਾ ਪਿਆ ਤੂੰ।
ਨਹੀਂ, ਮੈਂ ਤਾਂ ਤੁਹਾਡੇ ਕੋਲ ਸਿੱਖਿਆ ਲਵਾਂਗੇ, ਤੁਸੀਂ ਸਾਨੂੰ ਦੱਸੋਗੇ ਤਾਂ ਹੀ।
ਤੇ ਹੋਰ ਕਾਹਦੀ ਸਿੱਖਿਆ ਲੋਕ ਤੈਨੂੰ ਸਿੱਖਿਆ ਤੇ ਅਕਲ ਹੈ ਨਹੀਂ ਤੈਨੂੰ, ਐਵੇਂ ਤੂੰ ਸਿੱਖਿਆ ਕਰ ਗੱਲ ਕਰਦਾ
ਕਿੱਦਾਂ ਜੀ?
ਇੱਕ ਮਿੰਟ,
ਪਿਆ।
ਜੇ ਤੁਸੀਂ ਸਮਝਣਾ ਸੁਣਨਾ ਸੀ ਤਾਂ ਤੁਸੀਂ ਗੋਬਿੰਦ ਸਾਹਿਬ ਇਹਨਾਂ ਦੇ ਪਰਸੋਂ ਨੂੰ ਵਿਆਖਿਆ ਨਾਲ ਦੱਸਿਆ ਹੈ, ਰਿਕਾਰਡਿੰਗ ਵੀ ਹੋਈ ਹੋਏਗੀ।
ਸਾਨੂੰ ਤਾਂ ਪਤਾ ਹੀ ਕੱਲ੍ਹ ਲੱਗਾ ਆ, ਸਾਨੂੰ ਨਹੀਂ ਪਤਾ।
ਅੱਛਾ, ਰਿਕਾਰਡਿੰਗ ਵੀ ਇਹ ਕਿੰਤੂ ਪਰੰਤੂ ਵਾਲੀ ਗੱਲ ਹੈ ਯਾਰ, ਇੰਨਾ ਟਾਈਮ ਨਹੀਂ ਸਾਡੇ ਕੋਲ।
ਨਹੀਂ, ਕਿੰਤੂ ਪਰੰਤੂ ਤਾਂ ਅਸੀਂ ਕੁਝ ਨਹੀਂ ਕਹਿੰਦੇ, ਅਸੀਂ ਤਾਂ ਆਪਣੇ ਗੁਰੂ ਸਾਹਿਬ ਦੀ ਬਾਣੀ ਦੇ ਵਿੱਚੋਂ ਕਰ ਰਹੇ ਹਾਂ
ਤੇ ਪਲੀਜ਼ ਅਸੀਂ ਤੇ ਇਹਨਾਂ ਦਾ ਮਾਣ ਰੱਖਣ ਵਾਸਤੇ ਨਾਲ ਆਏ ਆ।
ਇੱਕ ਮਿੰਟ, ਇਹ ਦਸਮ ਗ੍ਰੰਥ ਕੋਈ ਇੰਗਲਿਸ਼ ਦੇ ਵਰਡ ਵੀ ਆਉਂਦੇ ਜੀ?
ਤੁਹਾਨੂੰ।
ਇੰਗਲਿਸ਼ ਦੇ ਅੱਖਰ ਵੀ ਆਉਂਦੇ?
ਜਦੋਂ ਮੈਂ ਤੁਹਾਨੂੰ ਕਹਿਤਾ ਮੈਂ ਇਹਦੇ ਬਾਰੇ ਗੱਲ ਕੋਈ ਨਹੀਂ ਕਰਨੀ, ਮੈਂ ਕਹਿ ਰਿਹਾ ਮੇਰਾ ਇੱਕੋ ਹੀ ਨਿਸ਼ਚਾ ਹੈ ਵੀ ਦਸਮ ਗ੍ਰੰਥ ਸਾਰੀ ਦਸਮ ਪਾਤਸ਼ਾਹ ਦੀ ਬਾਣੀ ਹੈ, ਤੁਸੀਂ ਜੋ ਲਾਉਣਾ ਜ਼ੋਰ ਲਾਈ ਜਾਓ,
ਬਰਾੜ
ਸਰਦਾਰ ਗੁਰਚਰਨ ਸਿੰਘ
ਜੋ
ਸਾਹਿਬ, ਮੇਰਾ
ਜੀ,
ਉੱਥੇ ਬੈਠ
ਕਰਨਾ ਕਰਨਾ ਕਰੀ ਜਾਓ, ਸਾਨੂੰ ਨਾ
ਇੱਕ ਮਿੰਟ।
ਕੇ ਤੁਸੀਂ
ਸਰਦਾਰ
ਕੋਈ ਲੋੜ ਨਹੀਂ।
ਮੈਂ ਬੇਨਤੀ ਕਰਾਂ, ਪਹਿਲੀ ਗੱਲ ਤੇ ਇਹ ਹੈ ਕਿ ਆਪਾਂ
ਗੁਰਚਰਨ ਸਿੰਘ ਜੀ, ਸਰਦਾਰ ਗੁਰਚਰਨ ਸਿੰਘ ਜੀ, ਗੁਰੂ ਗ੍ਰੰਥ ਸਾਹਿਬ।
ਵੀਰ ਜੀ, ਚਲੋ ਆਪਾਂ ਨੂੰ ਦਸਮ ਗ੍ਰੰਥ ਛੱਡ ਦਿਓ, ਤੁਸੀਂ ਗੁਰੂ ਗ੍ਰੰਥ ਸਾਹਿਬ ਨੂੰ ਪੂਰਨ ਗੁਰੂ ਮੰਨਦੇ ਹੋ?
ਅੱਛਾ, ਗੁਰੂ ਗ੍ਰੰਥ ਸਾਹਿਬ।
ਇੱਕ ਮਿੰਟ
ਇੱਕ ਮਿੰਟ,
ਤੁਸੀਂ ਦੱਸੋ ਮੰਨਦੇ ਕਿ
ਨਹੀਂ, ਮੇਰੀ ਬੇਨਤੀ
ਇੱਕ ਮਿੰਟ, ਇੱਕ ਮਿੰਟ।
ਨਹੀਂ ਮੰਨਦੇ? ਅਸੀਂ ਤਾਂ ਮੰਨੇ ਤੋਂ ਬਿਨਾਂ ਥੋੜ੍ਹੀ ਤੁਰੇ ਫਿਰਦੇ ਹਾਂ।
ਮੈਂ ਸਵਾਲ ਤੁਹਾਨੂੰ ਕੀਤਾ ਜੀ, ਤੁਸੀਂ ਮੈਨੂੰ ਸਵਾਲ ਕਰੋ, ਮੈਂ ਤੁਹਾਨੂੰ ਜਵਾਬ ਦੇਵਾਂਗਾ। ਤੁਸੀਂ ਗੁਰੂ ਗੋਬਿੰਦ ਸਿੰਘ ਨੂੰ ਸਮਰੱਥ ਗੁਰੂ ਮੰਨਦੇ ਹੋ?
ਨਹੀਂ ਨਹੀਂ, ਬੈਠੋ ਬੈਠੋ। ਡਾਕਟਰ ਸਾਹਿਬ, ਪਹਿਲੀ ਗੱਲ ਇਹ ਹੈ ਕਿ ਅਸੀਂ
ਗੱਲ ਇਹੀ ਹੈ, ਸਵਾਲ ਜਵਾਬ ਕਰਨੇ ਨਹੀਂ ਆਏ।
ਜੇ ਉਹ
ਸਿੱਧੀ ਗੱਲ, ਸਵਾਲ ਜਵਾਬ ਕਰਨੇ ਨਹੀਂ ਆਏ। ਅਸੀਂ ਆਏ ਆ ਇਹਨਾਂ ਦੇ ਕੋਲ।
ਅਸੀਂ ਆਏ, ਹਾਂਜੀ ਜੀ।
ਅਸੀਂ ਨਾ ਤੁਹਾਨੂੰ ਜਾਣਦੇ ਆ, ਨਾ ਇਹਨਾਂ ਨੂੰ ਜਾਣਦੇ ਆ, ਅਸੀਂ ਕਿਸੇ ਨੂੰ ਨਹੀਂ ਜਾਣਦੇ।
ਤੁਸੀਂ ਬਿਲਕੁਲ ਜਾਣਦੇ ਹੋ ਜੀ, ਤੁਸੀਂ ਜਾਣਦੇ।
ਅਸੀਂ ਜਾਣਦੇ ਹੀ ਨਹੀਂ ਜੀ, ਅਸੀਂ ਜਾਣਦੇ ਹੀ ਨਹੀਂ।
ਅਸੀਂ ਤੇ
ਕਦੋਂ ਜਾਣਦੇ ਤੁਹਾਨੂੰ? ਮੈਂ ਕਦੋਂ ਮਿਲਾਂ?
ਤੁਸੀਂ ਪ੍ਰੋਫੈਸਰ ਗੁਰਬਚਨ ਸਿੰਘ ਹੋ?
ਅਸੀਂ
ਹਾਂਜੀ।
ਨਹੀਂ।
ਉਹ ਹੁੰਦੇ ਤਾਂ ਫਿਰ ਤਾਂ
ਉਹ ਹੁੰਦੇ ਤਾਂ ਤੁਹਾਡੇ ਸਵਾਲ ਦੇ ਜਵਾਬ ਵੀ ਦੇ ਦਿੰਦੇ ਸਾਰੇ।
ਉਹ ਨਹੀਂ ਆਏ। ਅਸੀਂ ਟੋਰਾਂਟੋ ਤੋਂ ਇੱਥੋਂ ਆਏ ਹੋਏ ਹਾਂ।
ਅੱਛਾ।
ਤੇ ਸਿੰਘ ਸਾਹਿਬ ਜੀ
ਤੁਸੀਂ ਮੈਨੂੰ ਜਾਣਦੇ ਨਹੀਂ, ਮੈਂ ਤਾਂ ਤੁਹਾਨੂੰ ਪਹਿਲੀ ਵਾਰ ਦੇਖ ਰਿਹਾ, ਫੇਸ ਤੁਸੀਂ ਮੈਨੂੰ ਪਹਿਲੀ ਵਾਰ ਦੇਖ ਰਹੇ ਹੋ।
ਸਿੰਘ ਦੀ ਸੰਗਤ।
ਮੈਂ ਪਹਿਲੀ ਵਾਰ ਦੇਖ ਰਿਹਾ, ਮੈਂ ਤੁਹਾਡਾ ਨਾਮ
ਮੈਂ ਵੀ ਇਹਨਾਂ ਭਾਈ ਨਾਲ ਪਹਿਲੀ ਵਾਰ
ਸਰਦਾਰ ਗੁਰਚਰਨ ਸਿੰਘ ਜੀ ਇਹ ਕਹਿ ਰਹੇ ਨੇ ਵੀ ਅਸੀਂ ਤੁਹਾਡੇ ਸਵਾਲਾਂ ਦੇ ਜਵਾਬ ਦੇਣ ਤੋਂ ਅਸੀਂ ਅਸਮਰੱਥ ਹਾਂ। ਗੱਲ ਖਤਮ।
ਬਸ।
ਇਹ ਕਹਿੰਦੇ ਅਸਮਰੱਥ ਹਾਂ ਜੀ।
ਅਸੀਂ ਦੋ ਘੜੀ ਪਿਆਰ ਨਾਲ ਬਹਿਣ ਆਏ ਹਾਂ, ਤੁਸੀਂ ਨਾਲ ਹੀ ਹੋਰ ਕੋਈ ਵਿੱਚ ਛੇੜਤਾ।
ਅਸਮਰੱਥ ਵੀ ਕਹਿ ਦੋਗੇ ਤੇ ਅਸੀਂ ਸਾਡੀ ਇੱਜ਼ਤ 'ਚ ਕੋਈ ਘਾਟਾ ਨਹੀਂ ਆਉਂਦਾ।
ਗੱਲ ਇੱਜ਼ਤ ਦੀ ਨਹੀਂ ਗੀ, ਗੱਲ ਗੁਰੂ ਗ੍ਰੰਥ ਸਾਹਿਬ ਦੀ ਉਹਦੇ ਦੀ ਨਿਰਾਦਰ ਦੀ ਹੈਗੀ ਹੈ।
ਕਿਹੜਾ ਆਦਮੀ ਹੈ?
ਅੱਜ ਅਸੀਂ ਗੁਰੂ ਗ੍ਰੰਥ ਸਾਹਿਬ ਦੇ ਆਦਰ ਲਈ ਖੜੇ ਹਾਂ। ਗੁਰੂ ਗ੍ਰੰਥ ਸਾਹਿਬ ਨੂੰ ਜਿਹੜਾ ਗੁਰੂ ਨਹੀਂ ਮੰਨਦਾ, ਪੂਰਾ ਗੁਰੂ ਨਹੀਂ ਮੰਨਦਾ, ਉਹ ਗੁਰੂ ਗ੍ਰੰਥ ਸਾਹਿਬ ਦਾ ਨਿਰਾਦਰ ਕਰ ਰਿਹਾ।
ਤੁਹਾਡਾ ਇਹ ਆਦਰ ਹੈ ਕਿ ਤੁਸੀਂ ਪੁੱਛ ਰਹੇ ਹੋ ਬਈ ਤੁਸੀਂ ਗੁਰੂ ਗੋਬਿੰਦ ਸਿੰਘ
ਭੈਣ ਜੀ, ਅਸੀਂ ਕਿੰਨਾ ਕੋਲ ਜਾਈਏ ਜੇ ਸਾਡੇ ਜਥੇਦਾਰ ਇਹਨਾਂ ਗੱਲਾਂ ਦਾ ਜਵਾਬ ਨਹੀਂ ਦੇਣ, ਅਸੀਂ ਕਿੰਨਾ ਕੋਲ ਜਾਈਏ? ਉਹ ਤੁਹਾਨੂੰ ਨਹੀਂ ਸਵਾਲ ਕੀਤਾ ਜਾ ਰਿਹਾ, ਸਵਾਲ ਜਥੇਦਾਰਾਂ ਨੂੰ ਕੀਤਾ ਜਾ ਰਿਹਾ।
ਨਹੀਂ, ਤੁਸੀਂ ਇਹੋ ਜਿਹਾ ਕੁਐਸਚਨ ਕਰ ਰਹੇ।
ਜੇ ਉਹਨਾਂ ਨੂੰ ਇਹਨਾਂ ਨੇ ਨਕਾਰਤਾ, ਮੇਰੇ ਸਵਾਲ ਦਾ ਜਵਾਬ ਦੇ ਦੇਣ ਇਹ।
ਜਥੇਦਾਰ ਹੋ ਕੇ ਪੂਰਾ ਗੁਰੂ ਨਹੀਂ
ਉਹ ਵੀ ਮੇਰਾ ਛੋਟਾ ਭਰਾ ਹੈ, ਜੇ ਮੇਰੇ ਭਰਾ ਨੂੰ ਨਕਾਰਤਾ, ਮੇਰੇ ਗੱਲ ਦਾ ਜਵਾਬ ਦੇ ਦੇਣ ਇਹ।
ਸਾਨੂੰ ਇੰਨੀ ਨੌਲੇਜ ਨਹੀਂ ਹੈਗੀ, ਮੈਂ ਇੰਨਾ ਜਵਾਬ ਦੇ ਦਿੰਦੀ ਹਾਂ ਵੀ ਕਿਹੜਾ ਸਿੱਖ ਹੈ ਜਿਹੜਾ ਦਸਵੇਂ ਪਾਤਸ਼ਾਹ ਨੂੰ ਪੂਰਨ ਨਹੀਂ ਮੰਨਦਾ, ਗੁਰੂ ਗ੍ਰੰਥ ਸਾਹਿਬ ਨੂੰ ਗੁਰੂ ਨਹੀਂ ਮੰਨਦਾ।
ਜੇ ਨਹੀਂ, ਜੇ ਦਸਮ ਗ੍ਰੰਥ ਪਾਤਸ਼ਾਹ ਨੂੰ, ਭੈਣ ਮੇਰੀ ਹੈ, ਜੇ ਦਸਮ ਪਾਤਸ਼ਾਹ ਨੂੰ ਪੂਰਾ ਮੰਨਦੇ ਹੋ, ਫਿਰ ਉਹਨਾਂ ਨੇ ਗੁਰੂ ਗ੍ਰੰਥ ਸਾਹਿਬ ਨੂੰ ਮੱਥਾ ਟੇਕਿਆ ਸੀ।
ਬਿਲਕੁਲ ਠੀਕ ਹੈ, ਪਰ ਪਤਾ
ਉਹਨਾਂ ਨੇ ਦਸਮ ਗ੍ਰੰਥ ਨੂੰ ਮੱਥਾ ਨਹੀਂ ਟੇਕਿਆ ਸੀ।
ਨਾ ਅਸੀਂ ਗੁਰੂ ਗ੍ਰੰਥ ਸਾਹਿਬ ਜੀ ਦੇ ਅਦਬ ਕਰਦੇ ਸੀ, ਉਹਨਾਂ ਦੀ ਗੁਰਬਾਣੀ ਨਾਲ ਨਹੀਂ ਕਰਾਂਗੇ?
ਉਹਨਾਂ ਨੇ ਆਪਣੀ ਬਾਣੀ, ਜੇ ਉਹਨਾਂ ਨੇ ਕਿਹਾ ਵੀ
ਉਹਨਾਂ ਦੀ ਬਾਣੀ ਹੈ, ਜੇ ਤੁਸੀਂ ਨਹੀਂ ਮੰਨੋ ਤੁਹਾਨੂੰ ਕੋਈ
ਤੁਹਾਨੂੰ ਤੁਸੀਂ ਮੰਨਣਾ ਨਹੀਂ ਤਾਂ ਤੁਹਾਨੂੰ ਆਖੀਏ ਕੀ?
ਬਿਲਕੁਲ, ਚਲੋ ਇਸ ਗੱਲ
ਬਾਬਾ ਜੀ, ਤੁਸੀਂ ਇਹ ਗੱਲ ਕਹਿ ਕੇ ਤੁਸੀਂ ਗੁਰੂ ਗ੍ਰੰਥ ਸਾਹਿਬ ਦਾ ਨਿਰਾਦਰ ਕਰ ਰਹੇ ਹੋ, ਸ਼ਰੇਆਮ ਨਿਰਾਦਰ ਕਰ ਰਹੇ ਹੋ।
ਪਤਾ ਕੀ,
ਇਹ ਗੱਲ ਕਹਿ ਕੇ ਵੀ ਦਸਮ ਗ੍ਰੰਥ ਗੁਰੂ ਗੋਬਿੰਦ ਸਿੰਘ ਦੀ ਬਾਣੀ ਹੈ।
ਅਸੀਂ ਇਸ ਕਰਕੇ ਤੇ ਇਕੱਠੇ ਨਹੀਂ ਨਾ ਹੋਏ।
ਕਿੰਤੂ ਪਰੰਤੂ ਕਰਨ ਤੋਂ ਪਹਿਲਾਂ ਇਹ ਦੱਸੋ, ਗੁਰੂ ਗ੍ਰੰਥ ਸਾਹਿਬ ਦਾ ਕਿੰਨਾ ਅਦਬ ਕਰਦੇ ਹੋ?
ਅਸੀਂ ਬਿਲਕੁਲ ਅਦਬ ਕਰਦੇ ਹਾਂ, ਅਦਬ ਜੋ ਕੁਛ ਉਹਦੇ ਵਿੱਚ ਲਿਖਿਆ ਹੋਇਆ ਹੈ ਉਹਨੂੰ ਮੰਨਦੇ ਹਾਂ ਅਸੀਂ।
ਦੱਸੋ ਮੈਨੂੰ ਇਹ ਗੱਲ ਦੱਸੋ ਪਹਿਲਾਂ, ਤੁਸੀਂ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਕੀਤਾ ਹੈ ਘਰ 'ਚ?
ਗੱਲ ਪ੍ਰਕਾਸ਼ ਕਰਨ ਦੀ ਗੱਲ ਹੈ ਕਿ ਮੰਨਣ ਦੀ?
ਪੜ੍ਹਦੇ ਹੋ ਗੁਰੂ ਗ੍ਰੰਥ ਸਾਹਿਬ ਨੂੰ? ਜੇ ਪੜ੍ਹੋ ਤਾਂ ਤੁਹਾਨੂੰ ਕੁਐਸਚਨ ਕਰਨ ਦੀ ਜ਼ਰੂਰਤ ਨਾ ਪਵੇ।
ਸਾਨੂੰ ਤਾਂ ਹੀ ਲੋੜ ਪਈ ਹੈ, ਸਾਡੇ ਕੋਲ ਇੰਟਰਨੈਟ ਹੈਗਾ ਹੈ। ਭੈਣ ਜੀ, ਸਾਡੇ ਕੋਲ ਇੰਟਰਨੈਟ ਹੈਗਾ, ਇੰਟਰਨੈਟ ਤੇ ਗੁਰੂ ਗ੍ਰੰਥ ਸਾਹਿਬ ਪੂਰਾ ਪਿਆ, ਉਹਨੂੰ ਅਸੀਂ ਪੜ੍ਹਦੇ ਹਾਂ ਅਸੀਂ। ਜੇ ਤੁਸੀਂ ਇੰਟਰਨੈਟ ਨਹੀਂ ਚਲਾ ਸਕਦੇ, ਅਸੀਂ ਚਲਾ ਸਕਦੇ, ਅਸੀਂ ਇੰਟਰਨੈਟ ਰਾਹੀਂ ਦੇਖਦੇ ਹਾਂ।
ਨਹੀਂ, ਗੱਲ ਹੈਗੀ ਇਹ ਹੈ ਕਿ ਇਹ ਜੇ ਸਾਰਾ ਕੁਝ ਇਹ ਵੀ ਆਪਣਾ ਅਸੀਂ ਡਰਾਮਾ ਦਿਖਾਉਣਾ ਨਾ, ਮੈਂ ਇਹਨਾਂ ਨੂੰ ਇਸ ਕਰਕੇ ਨਹੀਂ ਬੁਲਾਇਆ, ਮੈਂ ਇਸ ਕਰਕੇ ਨਹੀਂ ਬੁਲਾਇਆ।
ਜਥੇਦਾਰ ਹੋਣਾ।
ਨਹੀਂ ਨਹੀਂ, ਪਰ ਡਰਾਮਾ ਤਾਂ ਨਾ ਕਰੀਏ।
ਤੁਸੀਂ 10 ਵਜੇ ਜਾਓ ਮੇਰੇ ਘਰ ਜਾ ਕੇ।
ਨਹੀਂ, ਇਹ ਡਰਾਮਾ ਨਹੀਂ, ਇੱਥੇ ਲੜਾਈ ਮੱਛੀ ਲੱਗੀ ਹੋਈ ਹੈ।
ਜਾਓ ਫਿਰ ਤੁਸੀਂ ਇੰਟਰਨੈਟ ਤੇ
ਇੱਕ ਉਧਰ ਬੋਲ ਰਿਹਾ, ਇੱਕ ਇੱਧਰੋਂ ਬੋਲ ਰਿਹਾ, ਸਾਰੇ ਬੋਲ ਰਹੇ ਨੇ।
ਤੁਸੀਂ ਇੱਥੇ
ਪਤਾ ਨਹੀਂ ਲੱਗ ਰਿਹਾ, ਪਤਾ
ਕਿੱਥੋਂ ਤੱਕ ਗੱਲ ਹੋ ਜਾਏ, ਕਿੱਥੋਂ ਤੱਕ ਨਾ ਹੋ ਜਾਏ, ਕੋਈ ਨਾ ਟਾਈਮ ਨਹੀਂ। ਤੁਸੀਂ ਸਵਾਲ ਜਵਾਬ
ਟਾਈਮ ਹੀ ਕੋਈ ਨਹੀਂ ਹੈਗਾ।
ਅੱਛਾ, ਨਹੀਂ, ਚਾਹ
ਬਾਈ ਜੀ, ਸਵਾਲਾਂ ਦੇ ਜਵਾਬ ਦੇਣ ਦਾ ਟਾਈਮ ਹੈ ਹੀ ਨਹੀਂ ਜਥੇਦਾਰਾਂ ਕੋਲ, ਭਾਵੇਂ ਉਹ ਅਕਾਲ ਤਖਤ ਦਾ ਜਥੇਦਾਰ ਹੈ, ਭਾਵੇਂ ਉਹ ਪਟਨੇ ਸਾਹਿਬ ਦਾ ਜਥੇਦਾਰ ਹੈ।
ਨਹੀਂ, ਚਾਹ ਨਹੀਂ ਅਸੀਂ ਪੀਣੀ।
ਇਹਨਾਂ ਕੋਲ ਟਾਈਮ ਹੀ ਨਹੀਂ ਹੈਗਾ ਲੋਕਾਂ ਦੇ ਗੁਰਮਤਿ ਦੇ ਸਵਾਲ ਦੇ ਜਵਾਬ ਦੇਣ ਦਾ।
ਮੈਂ ਵੈਸੇ ਤੁਹਾਨੂੰ
ਮੈਂ ਚਲੇ ਜਾਣਾ ਜੀ, ਮੈਂ ਘਰ ਤੋਂ ਬਾਹਰ ਨਿਕਲ ਜਾਂਦਾ।
ਗੱਲ ਸੁਣੋ, ਗੱਲ ਸੁਣੋ ਵੀਰ ਜੀ, ਪਤਾ ਕੀ ਹੈ?
ਤੁਹਾਡੇ ਕੋਲ ਖੁੱਲ੍ਹਾ ਟਾਈਮ ਹੈ।
ਆਪਾਂ ਕੁੜੱਤਣ ਨਹੀਂ, ਮੈਂ ਕੁੜੱਤਣ
ਗੱਲ ਸੁਣੋ ਨਾ, ਪਿਆਰ ਨਾਲ। ਚਾਹ ਤਿਆਰ ਹੈਗੀ ਹੈ, ਸਭ ਕੁਝ ਛੱਡ ਦਿਓ ਹੁਣ, ਉੱਠ ਕੇ ਚਾਹ ਪੀਓ। ਬੇਨਤੀ ਹੈਗੀ ਤੁਹਾਡੀ ਭੈਣ ਦੀ, ਉੱਠੋ ਜੀ, ਚਾਹ ਪੀਓ।
ਜਿਹੜਾ ਵੈਸੇ ਤੁਸੀਂ ਗੱਲ ਕਰਦੇ ਨਾ, ਉਹ
ਨਹੀਂ, ਆਪਾਂ ਨਹੀਂ ਗੱਲ ਕਰਨੀ, ਉਹ ਬਾਅਦ ਵਿੱਚ। ਨਹੀਂ, ਜਵਾਬ ਨਹੀਂ ਦੇਣੇ ਕੋਈ, ਅਸੀਂ ਫੈਸਲਾ ਕਰ ਚੁੱਕੇ ਹਾਂ।
ਸਾਇੰਸ ਹੈਗੀ ਨਾ, ਫਿਲਾਲੋਜੀ।
ਜੀ, ਚਲੋ ਤੁਸੀਂ ਕਰੋ।
ਇਹ ਬਾਅਦ ਵਿੱਚ।
ਕੋਈ ਨਹੀਂ ਗੱਲ ਕਰਨ ਪੈਣੀ, ਕੋਈ ਗੱਲ ਨਹੀਂ, ਸਾਡਾ
ਇਹਨਾਂ ਦਾ ਥੋੜ੍ਹਾ ਜਿਹਾ ਜਿਹੜੀ ਸਾਇੰਸ ਹੈ ਨਾ ਫਿਲਾਲੋਜੀ,
ਹਾਂਜੀ। ਜੀ।
ਗੱਲ ਕਰਨੀ ਉਹਨੇ।
ਬੋਲੀਆਂ ਦੀ ਸਾਇੰਸ, ਉਹਦੇ ਵਿੱਚ ਇੱਕ ਦੂਜੀਆਂ ਬੋਲੀਆਂ ਦੇ ਲਫ਼ਜ਼ ਟਰੈਵਲ ਕਰਦੇ ਨੇ।
ਜੀ, ਜੀ। ਬਿਲਕੁਲ ਠੀਕ ਹੈ।
ਇੱਕ ਮੈਂ ਜੇ ਤੁਹਾਨੂੰ ਐਗਜ਼ਾਮਪਲ ਦੇਵਾਂ ਤੇ ਤੁਹਾਨੂੰ ਹੈਰਾਨ ਹੋਵੋਗੇ।
ਵੀਰ ਜੀ।
ਨਹੀਂ ਵੀਰ ਜੀ, ਠੀਕ ਹੈ।
ਆਈਲੈਂਡ ਨੂੰ ਅਸੀਂ ਕੀ ਕਹਿੰਦੇ ਹਾਂ punjabi?
ਅਸੀਂ ਭਾਜੀ ਅਸੀਂ ਤੁਹਾਡੇ ਨਾਲ ਸਾਡੀ ਕੋਈ ਨਾਰਾਜ਼ਗੀ ਨਹੀਂ, ਕਿਸੇ ਨਾਲ ਵੀ ਨਹੀਂ।
ਨਹੀਂ,
ਹਿੰਦੀ 'ਚ ਅਸੀਂ ਕਹਿੰਦੇ ਹਾਂ, ਹਿੰਦੀ 'ਚ ਕਹਿੰਦੇ ਹਾਂ।
ਅਸੀਂ ਪੀ ਕੇ ਜਾਵਾਂਗੇ। ਹਾਂ, ਕੋਈ ਗੱਲ ਨਹੀਂ।
ਹਾਂ, ਮੈਂ ਨਹੀਂ ਚਾਹੁੰਦੀ ਕੋਈ ਨਾਰਾਜ਼ ਹੋਵੇ।
ਉਰਦੂ ਚ ਅਸੀਂ ਉਹਨੂੰ ਜਜ਼ੀਰਾ ਕਹਿੰਦੇ
ਨਹੀਂ ਭੈਣ ਜੀ, ਨਾਰਾਜ਼ ਕੋਈ ਨਹੀਂ, ਤੁਸੀਂ ਅਸੀਂ ਗੱਲਾਂ ਹੀ ਕਰਦੇ ਪਏ ਹਾਂ, ਨਾਰਾਜ਼ਗੀ ਵਾਲੀ ਤਾਂ ਕੋਈ ਗੱਲ ਹੀ ਨਹੀਂ ਹੈਗੀ।
ਰਿਸਪੈਕਟ ਪੂਰੀ ਹੋਣੀ ਚਾਹੀਦੀ ਹੈ, ਪੂਰੀ ਰਿਸਪੈਕਟ।
ਉਰਦੂ ਚ ਅਸੀਂ ਉਰਦੂ ਚ ਅਸੀਂ ਉਹਨੂੰ ਜਜ਼ੀਰਾ ਕਹਿੰਦੇ ਹਾਂ।
ਜੀ ਜੀ।
ਹਵਾਈ ਜਿਹੜਾ ਹੈਗਾ ਟਾਪੂ,
ਜੀ।
ਇੱਥੇ ਸਾਨੂੰ ਆਈਲੈਂਡ ਹੀ ਕਹਿੰਦੇ ਨੇ।
ਜੀ।
ਉੱਥੇ ਇੱਕ ਜਗ੍ਹਾ ਹੈ ਜਿਹਨੂੰ ਪੋਲੀਨੇਸ਼ੀਅਨ ਸੈਂਟਰ ਕਿਹਾ ਜਾਂਦਾ ਹੈ।
ਜੀ।
ਉਹਦੇ ਵਿੱਚ ਉਹਨਾਂ ਨੇ ਵੱਖੋ ਵੱਖਰੇ ਟਾਪੂਆਂ ਦੀ ਕਲਚਰ ਨੂੰ ਸਾਂਭ ਕੇ ਰੱਖਿਆ ਹੋਇਆ ਹੈ।
ਜੀ।
ਮੈਂ ਜਦੋਂ ਉੱਥੇ ਗਿਆ ਸੀ, ਥਾਂ ਤੇ ਲਿਖਿਆ ਸੀ ਟਾਂਗਾ ਟਾਪੂ।
ਜੀ, ਠੀਕ।
ਹੁਣ ਮੈਨੂੰ ਨਹੀਂ ਪਤਾ ਇਹ ਟਾਪੂ ਵਰਡ ਪੰਜਾਬ ਚੋਂ ਟਰੈਵਲ ਹੋ ਕੇ ਹਵਾਈ 'ਚ ਪਹੁੰਚਿਆ ਕਿ ਹਵਾਈ ਦਾ ਵਰਡ ਪੰਜਾਬ 'ਚ ਪਹੁੰਚਿਆ।
ਜੀ।
ਇਹ ਤੁਹਾਨੂੰ ਐਗਜ਼ਾਮਪਲ ਤਾਂ ਦੇ ਰਿਹਾ ਕਿ ਬੋਲੀਆਂ ਦੇ ਲਫ਼ਜ਼ ਟਰੈਵਲ ਕਰਦੇ ਨੇ।
ਮੈਂ ਦੱਸਦਾ ਜੀ।
ਤੁਸੀਂ ਨੀਅਰ ਦੀ ਗੱਲ ਕਰਦੇ ਹੋ, ਇਹ ਨੀਅਰ ਦਾ ਮਾਇਨਾ ਕੋਈ ਹੋਰ ਵੀ ਹੋ ਸਕਦਾ ਹੈ। ਜੇ ਨੇੜੇ ਵੀ ਹੋਵੇ ਤੇ ਬੋਲੀਆਂ ਦੇ ਵਿੱਚ ਜੇ ਇਹ ਸੁਭਾਅ ਹੈ ਨਹੀਂ ਨਾ ਇੱਕ ਦੂਜੇ ਦੀਆਂ ਲਫ਼ਜ਼ਾਂ ਨੂੰ ਹਜ਼ਮ ਕਰਨ ਦਾ, ਤੇ ਫਿਰ ਉਹ ਡੈਡ ਬੋਡੀ, ਡੈਡ ਬੋਲੀ।
ਨਹੀਂ, ਤੁਸੀਂ ਮੈਨੂੰ ਵੀ ਮੈਨੂੰ ਇਹਦਾ ਜਵਾਬ ਦਿੰਦੇ ਜੀ। ਸਾਡੀ ਬੋਲੀ ਦੇ ਵਿੱਚ ਇਕੱਲਾ ਨੀਅਰ ਹੀ ਨਹੀਂ ਆਇਆ, ਗਲਾਸ ਇੰਗਲਿਸ਼ ਦਾ ਹੈ, ਸਕੂਲ ਇੰਗਲਿਸ਼ ਦਾ ਹੈ।
ਹਾਂ।
ਕਈ ਕੁਛ ਆਇਆ।
ਇੱਕ ਮਿੰਟ ਭੈਣ ਜੀ, ਇੱਕ ਮਿੰਟ, ਇੱਕ ਮਿੰਟ। ਮੇਰੀ ਵਾਰੀ ਨਾ, ਉਸ ਤੋਂ ਬਾਅਦ ਤੁਹਾਡੀ ਵਾਰੀ। ਆਪਾਂ ਪੜ੍ਹੇ ਲਿਖੇ ਬੰਦੇ ਆ, ਕੋਈ ਇੰਟਰਰਪਟ ਕਰਨ ਦੀ ਲੋੜ ਨਹੀਂ ਹੈ।
ਅਸੀਂ ਤਾਂ ਨਹੀਂ ਪੜ੍ਹੇ ਲਿਖੇ।
ਨਹੀਂ, ਪੜ੍ਹੇ ਲਿਖੇ, ਸਾਰੇ ਪੜ੍ਹੇ ਲਿਖੇ, ਜਿਹੜੇ ਅਮਰੀਕਾ ਜਾ ਸਕਦੇ ਉਹ ਪੜ੍ਹੇ ਲਿਖੇ। ਵੀਰ ਜੀ, ਇਹ ਲਫ਼ਜ਼ ਕਦੋਂ ਆਏ ਸਾਡੇ? ਜਦੋਂ ਸਾਡੇ ਕੋਲ ਅੰਗਰੇਜ਼ ਆ ਕੇ ਰਾਜ ਕਰਨ ਲੱਗੇ। ਉਸ ਤੋਂ ਪਹਿਲਾਂ ਕੋਈ ਤੁਸੀਂ ਮੈਨੂੰ ਬੋਲੀ ਦੇ ਵਿੱਚ ਕਿਸੇ ਹੋਰ ਬੋਲੀ ਦੇ ਪਰਿਵਰਤਨ ਦਾ, ਲਫ਼ਜ਼ ਲੈਣ ਦਾ, ਕਰਨ ਦਾ, ਜਿੰਨਾ ਚਿਰ ਅੰਗਰੇਜ਼ ਸਾਡੇ ਕੋਲ ਆਏ ਹੀ ਨਹੀਂ, ਓਨਾ ਚਿਰ ਪੰਜਾਬ ਦੇ ਵਿੱਚ ਸਕੂਲ ਦਾ ਨਾਂ ਸਕੂਲ ਨਹੀਂ, ਓਨਾ ਚਿਰ 4 ਸਾਲ ਪਾਠਸ਼ਾਲਾ ਹੋਏਗਾ, ਕੋਈ ਹਿੰਦੀ ਦਾ ਲਫ਼ਜ਼ ਹੋਏਗਾ। ਅੱਜ ਅਸੀਂ ਸਕੂਲ, ਚੇਅਰ, ਕੁਰਸੀ, ਟੈਂਕੀ ਫੁੱਲ, ਡੀਜ਼ਲ, ਸਾਰੇ ਜੱਟ ਸਾਡੇ ਕੋਲ ਕਦੋਂ ਇਹ ਅੰਗਰੇਜ਼ੀ ਬੋਲਣ ਲੱਗੇ punjabi ਚ ਮਿਕਸ ਕਰਕੇ? ਜਦੋਂ ਸਾਡੇ ਉੱਤੇ ਗੋਰੇ ਰਾਜ ਕਰਕੇ ਚਲੇ ਗਏ। punjabi ਚ ਇਹ ਲੈਂਗੁਏਜ ਆਉਂਦੀ ਵੜਦੀ ਵੜਦੀ ਥੋੜੀ ਦੇਰ ਲੱਗੀ ਹੈ। ਜੇ ਇਹ ਗੁਰੂ ਗੋਬਿੰਦ ਸਿੰਘ ਜੀ ਵੇਲੇ ਲਿਖਿਆ ਗਿਆ ਤੇ ਨੀਅਰ ਲਫ਼ਜ਼
ਆਪਾਂ ਉਸ ਵਿਵਾਦ 'ਚ ਨਾ ਜਾਈਏ।
ਉਸ ਵਿਵਾਦ ਛੱਡੋ।
ਲਫ਼ਜ਼ ਨੀਅਰ ਤੱਕ ਰੱਖੋ ਤੁਸੀਂ, ਲਫ਼ਜ਼ ਨੀਅਰ ਤੱਕ ਰੱਖੋ, ਵਿਵਾਦ 'ਚ ਨਾ ਪਵੋ।
ਮੈਂ ਨੀਅਰ ਦੀ ਗੱਲ ਕਰ, ਨੀਅਰ ਲਫ਼ਜ਼ ਸਾਡੀ ਬੋਲੀ ਚ ਉਦੋਂ ਆਇਆ ਜਦੋਂ ਸਾਨੂੰ ਗੋਰਿਆਂ ਨੇ ਕੈਪਚਰ ਕਰ ਲਿਆ। ਔਰ ਮੈਂ ਤੁਹਾਨੂੰ ਜੀ ਇਹ ਦੱਸਦਾ, ਇਹਦੇ ਵਿੱਚ ਲਫ਼ਜ਼ ਨੀਅਰ ਹੈ। ਮੇਰੇ ਕੋਲ ਬਾਲੇ ਵਾਲੀ ਸਾਖੀ ਪਈ, ਉਹਦੇ ਚ 430 ਪੰਨੇ ਤੇ ਯੂਥ ਹੈ ਜੀ, ਗਿਆਨੀ ਤੁਹਾਡੇ ਵਾਸਤੇ ਵੀ।
ਉਹਨਾਂ ਨੂੰ ਕਹਿਣ ਦੇ ਤੁਹਾਡੇ ਵਾਸਤੇ।
ਇਹ ਮੇਰੇ ਸਤਿਕਾਰਯੋਗ ਜਥੇਦਾਰ ਹੈ ਜੀ, ਮੈਂ ਇਹਨਾਂ ਦੀ ਪੂਰੀ ਰਿਸਪੈਕਟ ਕਰਦਾ ਐਜ਼ ਏ ਹਿਊਮਨ ਬੀਇੰਗ।
ਹੋਣੀ ਨਹੀਂ ਵੈਸੇ ਤੇ ਨਾ ਹੋਈ ਹੈ।
ਮੈਂ ਆ ਕੇ ਫਤਿਹ ਬੁਲਾਈ ਹੈ ਜੀ, ਦੱਸੋ ਇਹਦੇ ਵਿੱਚ
ਫਤਿਹ ਤੇ ਅਸੀਂ ਬੁਲਾ ਲਈ ਤੇ ਫਤਿਹ ਤੋਂ ਬਾਅਦ, ਉਸ ਤੋਂ ਬਾਅਦ
ਕੋਈ ਨਹੀਂ, ਮਾੜਾ ਲਫ਼ਜ਼ ਇੱਕ ਵੀ ਨਹੀਂ ਬੋਲਿਆ ਜੀ, ਹੁਣ ਵੀ ਨਹੀਂ ਬੋਲਿਆ।
ਇਹਨਾਂ ਦੇ ਆਉਣ ਤੋਂ ਪਹਿਲਾਂ ਹੀ ਕਿਹਾ ਸੀ ਕਿ ਆਪਾਂ ਚਾਰ ਬਹਿ ਕੇ ਨਾ ਭਰਾ।
ਵੀਰ ਜੀ, ਇਹ ਸਾਡੀਆਂ ਜਿਹੜੀਆਂ ਕਿਤਾਬਾਂ ਦੇ ਵਿੱਚ ਯੂਥ ਲਫ਼ਜ਼ ਵੜ ਜਾਣਾ, ਲੇਟ ਬਾਲੇ ਵਾਲੀ ਸਾਖੀ ਚ ਵੜ ਜਾਣਾ, ਇਹਦੇ ਚ ਨੀਅਰ ਵੜ ਜਾਣਾ, ਇਹ ਐਵੇਂ ਨਹੀਂ ਵੜ ਜਾਂਦਾ। ਇਹ ਗੇਰ ਗੋਰੇ ਉੱਥੋਂ ਲਿਖ ਕੇ ਨਹੀਂ ਲੈ ਆਏ।
ਪਹਿਲੀ ਗੱਲ ਇਹ ਹੈ ਕਿ ਇਸ ਨੀਅਰ ਦਾ ਪੂਰਾ ਮਾਇਨਾ
ਗੁਰੂ ਗੋਬਿੰਦ ਸਿੰਘ ਜੀ
ਪਹਿਲੀ ਗੱਲ ਤਾਂ ਮੈਂ ਤੁਹਾਡਾ ਸ਼ੁਭ ਨਾਮ ਪੁੱਛਣਾ ਅੱਛਾ, ਲਾਸਟ ਨੇਮ?
ਮੇਰਾ ਨਾਮ ਗੁਰਚਰਨ ਸਿੰਘ ਹੈ।
ਚਾਹ ਛਕ।
ਪਹਿਲੇ ਬਹਿ ਲੈਣ ਦਿਓ 10 ਮਿੰਟ, ਕੋਈ ਨਹੀਂ ਭਾਜੀ, ਅੱਜ ਬੈਠ ਜਾਓ, ਕੋਈ ਨਹੀਂ।
ਮੈਂ ਤੁਹਾਨੂੰ ਇੱਕ ਰਿਕੁਐਸਟ ਕਰਨੀ ਹੈ, ਜਸਟ ਇੱਕ। ਅਸੀਂ ਇੰਨੇ ਪੜ੍ਹੇ ਲਿਖੇ ਨਹੀਂ ਹਾਂ ਕਿ ਆਪਾਂ ਨੂੰ ਪਤਾ ਜਿਸ ਵਿੱਚ ਅਸੀਂ
ਨਹੀਂ, ਨਹੀਂ,
ਪਤਾ ਕੀ ਹੈ, ਟੌਪਿਕ ਹੀ ਖਤਮ ਕਰ ਦਿਓ ਤੁਸੀਂ, ਟੌਪਿਕ ਖਤਮ ਕਰ ਦਿਓ। ਆਜੋ ਬੈਠੋ, ਚਾਹ ਪੀਓ ਤੁਸੀਂ, ਕੋਈ ਗੱਲ ਨਹੀਂ, ਠੀਕ ਹੈ।
ਗੁਰੂ ਸਾਹਿਬਾਨ ਨੇ
ਹਾਂਜੀ, ਆਹੋ, ਬਿਲਕੁਲ।
ਅਸੀਂ ਅੱਗੇ ਜਾਣਾ ਹੈ, ਫਿਰ ਉਹਨੇ
ਨਹੀਂ, ਕੋਈ ਨਹੀਂ, ਕੋਈ ਨਹੀਂ, ਬੈਠੋ, ਬੈਠੋ,
ਗੁਰੂ ਗੋਬਿੰਦ
ਅੱਜ ਬੈਠੋ, ਮੇਰਾ ਟੌਪਿਕ ਹੀ ਆਪਾਂ ਬੰਦ ਕਰਾ ਦਿੰਦੇ ਹਾਂ।
ਇਹ ਟੋਪਿਕ ਕਾਹਦਾ ਯਾਰ? ਇਹ ਪ੍ਰੇਮ ਨਾਲ ਆਇਆ ਇਹ ਮੈਂ ਸਾਰਿਆਂ ਨੂੰ ਚੰਗੀ ਤਰ੍ਹਾਂ ਉਹ ਉਹਦਾ ਮੈਂ ਜਾਣਦਾ।
ਉਹਦੇ ਚ ਪਹਿਲਾਂ ਵੀ ਹੋਇਆ ਇਹ।
ਪਲੀਜ਼, ਬਿਲਕੁਲ।
ਮੈਨੂੰ ਨਹੀਂ ਪਤਾ, ਤੁਸੀਂ ਦੱਸੋ।
ਨਹੀਂ, ਉਹਨਾਂ ਨੂੰ ਪਤਾ ਨਹੀਂ।
ਜਿਨ੍ਹਾਂ ਨੇ ਕਿਸੇ ਨੂੰ ਸੋਚਿਆ ਹੋਗਾ, ਸਾਡੀ ਜਿੰਨੀ ਮੱਤ
ਮੈਂ ਜਿਹੜੀ ਆਪਣੀ ਰਹਿਤ ਮਰਜ਼ਾਦਾ ਬਣੀ ਹੈ ਨਾ, ਉਹਦੇ ਵਿੱਚ ਉਹਨਾਂ ਨੇ
ਹਾਂ ਤਾਂ ਭਾਜੀ, ਜਿਨ੍ਹਾਂ ਜਿਨ੍ਹਾਂ ਲੋਕਾਂ ਨੇ
ਚਲੋ ਹੁਣ ਟੌਪਿਕ ਬੰਦ ਕਰ ਦਿਓ ਇਹ, ਛੱਡੋ ਇਸ ਗੱਲ ਨੂੰ, ਬਸ ਕਰੋ, ਬਸ ਕਰੋ ਜੀ, ਆ ਜਾਓ ਤੁਸੀਂ ਬੈਠੋ ਗਿਆਨੀ ਜੀ ਇੱਥੇ।
ਛੱਡੋ, ਚਾਹ ਲੱਗ ਗਈ ਹੈ, ਚਾਹ ਪੀ ਲਓ।
ਦੂਸਰੀ ਕਿਤਾਬ ਤੋਂ ਉੱਪਰ।